ਗੁਰੂ ਘਰ ਦੇ ਵਜ਼ੀਰਾਂ ਤੇ, ਪਾਠੀ ਸਿੰਘ, ਰਾਗੀ ਸਿੰਘ, ਢਾਡੀ ਸਿੰਘ। ਜੇ ਮੈਂ ਵੀ ਭਾਈ ਇਹਨਾਂ ਦੀ ਤਨਖਾਹ ਅਠਾਰਾਂ ਤੋਂ ਵੀਹ ਹਜ਼ਾਰ, ਘੱਟੋ ਘੱਟ ਵੀਹ ਹਜ਼ਾਰ ਹੋਵੇ। ਇਹ ਗੁਰੂ ਘਰ ਦੇ ਵਜ਼ੀਰਾਂ ਨੂੰ ਅਸੀਂ ਟਰੀਟ ਪਤਾ ਕਿਵੇਂ ਕਰ ਰਹੇ ਹਾਂ? ਆ ਕੇ ਅਸੀਂ ਗੁਰਦੁਆਰੇ ਦੇ, ਚਾਹੇ ਕੋਈ ਪ੍ਰਧਾਨ ਹੈ, ਕੋਈ ਸੈਕਟਰੀ ਹੈ, ਫਲਾਨਾ ਹੈ, ਅਸੀਂ ਕੁਰਸੀਆਂ ਤੇ ਲੱਤ ਤੇ ਲੱਤ ਧਰ ਕੇ ਬੈਠੇ ਹਾਂ, ਉਹ ਆ ਕੇ ਕਹਿੰਦੇ ਨੇ ਸਤਿ ਸ਼੍ਰੀ ਅਕਾਲ ਸਰਦਾਰ ਜੀ। ਰਾਗੀ ਸਿੰਘ ਹੋ ਗਏ, ਢਾਡੀ ਸਿੰਘ ਹੋ ਗਏ, ਅਸੀਂ ਉਹਨਾਂ ਦੇ ਮੂਹਰੇ ਦਸ ਦਸ ਰੁਪਏ ਰੱਖਦੇ ਹਾਂ। ਤੇ ਜਦੋਂ ਕਿਸੇ ਵਿਆਹ ਤੇ ਆਰਕੈਸਟਰਾ ਲੱਗੀ ਹੈ, ਐ ਪੰਜ ਪੰਜ ਸੌ, ਸੌ ਸੌ ਦੇ ਐ ਨੋਟ ਵਾਰਦੇ ਆ। ਕੋਈ ਬਾਹਰੋਂ ਆਇਆ, ਇਹ ਪ੍ਰਾਹੁਣਾ ਹੈ ਜੀ, ਕਿੰਨੀ ਹੈ ਜੀ ਮਾਇਆ ਇਹਨਾਂ ਦੀ? ਭੇਟਾ ਜੀ ਇਕਵੰਜਾ ਸੌ। ਇਕਵੰਜਾ ਸੌ ਤੇ ਪੰਜਾਬ ਦੇ ਗਾਇਕਾਂ ਨੂੰ ਅਸੀਂ ਪੰਜ ਪੰਜ ਲੱਖ, ਦਸ ਦਸ ਲੱਖ ਦੇਈ ਜਾਂਦੇ, ਤਿੰਨ ਲੱਖ ਤੋਂ ਘੱਟ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਬਹੁਤ ਗੰਭੀਰ ਵਿਸ਼ੇ ਤੇ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ, ਗੁਰੂ ਘਰ ਦੇ ਵਜ਼ੀਰਾਂ ਤੇ, ਪਾਠੀ ਸਿੰਘ, ਰਾਗੀ ਸਿੰਘ, ਢਾਡੀ ਸਿੰਘ। ਜੇ ਮੈਂ ਗੱਲ ਕਰਾਂ ਪਾਠੀ ਸਿੰਘਾਂ ਦੀ, ਸੋ ਪੰਜਾਬੀਓ, ਅਸੀਂ ਕਿੰਨੇ ਸਾਡੇ ਕਿਰਦਾਰ ਨੀਵੇਂ ਹੋ ਗਏ, ਅਸੀਂ ਕਿੱਥੇ ਤੱਕ ਡਿੱਗ ਗਏ ਥੱਲੇ ਅਸੀਂ। ਤੁਸੀਂ ਇਹ ਦੇਖੋ ਵੀ ਅਸੀਂ ਛੇ ਤੋਂ ਅੱਠ ਹਜ਼ਾਰ ਰੁਪਏ, ਵੱਧ ਤੋਂ ਵੱਧ ਕੋਈ ਹੋਊਗਾ ਦਸ ਹਜ਼ਾਰ ਰੁਪਏ, ਜਿਹੜੇ ਅਸੀਂ ਪਾਠੀ ਸਿੰਘ ਦੀ ਤਨਖਾਹ ਦਿੰਨੇ। ਫੇਰ ਅਸੀਂ ਰਾਗੀ ਸਿੰਘ ਲਾ ਲਓ, ਢਾਡੀ ਸਿੰਘ ਲਾ ਲਓ, ਜਿਹੜੇ ਵੀ ਗੁਰੂ ਘਰਾਂ 'ਚ ਨੇ, ਅੱਠ ਤੋਂ ਦਸ ਹਜ਼ਾਰ, ਇਹ ਵੀ ਮੈਂ ਜ਼ਿਆਦਾ ਕਹਿ ਰਿਹਾ, ਮਸਾਂ ਇੰਨੀ ਕੁ ਤਨਖਾਹ ਹੈ। ਜਦ ਕਿ ਪਾਠੀ ਸਿੰਘ ਉਹ ਨੇ ਜਿਹੜੇ ਗੁਰੂ ਘਰ ਦੇ ਵਜ਼ੀਰ ਨੇ। ਸਾਨੂੰ ਗੁਰੂ ਸਾਹਿਬ ਦੀ ਤਾਬਿਆ 'ਚ ਬਹਿ ਕੇ ਇਹਨਾਂ ਨੇ ਗੁਰੂ ਸਾਹਿਬ ਦੇ ਬਾਰੇ, ਗੁਰਬਾਣੀ ਦੇ ਬਾਰੇ, ਬਾਣੀ ਦੇ ਬਾਰੇ ਸਮਝਾਉਣਾ ਹੈ, ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਪ੍ਰਤੀ ਚਾਨਣਾ ਪਾਉਣਾ ਹੈ, ਜਾਗਰੂਕ ਕਰਨਾ ਹੈ ਵੀ ਗੁਰਬਾਣੀ ਨੂੰ ਕਿਸ ਤਰੀਕੇ ਪੜ੍ਹੀਏ, ਕੀ ਗੁਰਬਾਣੀ ਕਹਿੰਦੀ ਹੈ, ਗੁਰਬਾਣੀ ਦੇ ਰਾਹ ਤੇ ਚੱਲੀਏ। ਸਾਰਾ ਕੁਝ ਪਾਠੀ ਸਿੰਘਾਂ ਨੇ ਸਮਝਾਉਣਾ ਹੈ। ਤੇ ਅਸੀਂ ਇਹ ਗੁਰੂ ਘਰ ਦੇ ਵਜ਼ੀਰਾਂ ਨੂੰ ਅਸੀਂ ਟਰੀਟ ਪਤਾ ਕਿਵੇਂ ਕਰ ਰਹੇ ਹਾਂ? ਆ ਕੇ ਅਸੀਂ ਗੁਰਦੁਆਰੇ ਦੇ, ਚਾਹੇ ਕੋਈ ਪ੍ਰਧਾਨ ਹੈ, ਕੋਈ ਸੈਕਟਰੀ ਹੈ, ਫਲਾਨਾ ਹੈ, ਅਸੀਂ ਕੁਰਸੀਆਂ ਤੇ ਲੱਤ ਤੇ ਲੱਤ ਧਰ ਕੇ ਬੈਠੇ ਹਾਂ, ਉਹ ਆ ਕੇ ਕਹਿੰਦੇ ਨੇ ਸਤਿ ਸ਼੍ਰੀ ਅਕਾਲ ਸਰਦਾਰ ਜੀ। ਅਸੀਂ ਉਹਨਾਂ ਤੋਂ ਸਤਿ ਸ਼੍ਰੀ ਅਕਾਲ ਬੁਲਵਾ ਰਹੇ ਹਾਂ। ਤੁਸੀਂ ਦੇਖੋ ਵੀ ਸਾਡੇ ਮਾੜੇ ਕਰਮਾਂ ਦੀ ਜਾਂ ਮਾੜੀ ਕਿਸਮਤ ਦੀ ਨਿਸ਼ਾਨੀ ਨਹੀਂ ਹੈ, ਜਦਕਿ ਉਹ ਤਾਂ ਗੁਰੂ ਘਰ ਦੇ ਵਜ਼ੀਰ ਨੇ, ਗੁਰੂ ਸਾਹਿਬ ਦੀ ਤਾਬਿਆ 'ਚ ਬਹਿੰਦੇ ਨੇ। ਸਾਨੂੰ ਤਾਂ ਉਹਨਾਂ ਦਾ ਸਤਿਕਾਰ ਹੀ ਇੰਨਾ ਕਰਨਾ ਚਾਹੀਦਾ। ਗਿਆਨੀ ਜੀ, ਬਾਬਾ ਜੀ ਤੋਂ ਕਹੇ ਬਿਨਾਂ ਸਾਨੂੰ ਲਫ਼ਜ਼ ਨਹੀਂ ਬੋਲਣਾ ਚਾਹੀਦਾ। ਤੇ ਅਸੀਂ ਕਹਿੰਦੇ ਹਾਂ, ਜਾ ਗੁਰਦੁਆਰੇ ਨੂੰ ਪਾਠੀ ਨੂੰ ਕਹਿ ਦੀਂ ਫਲਾਨੇ ਨੇ ਕਿਹਾ ਹੈ, ਜਾਂ ਫੋਨ ਲਾਉਣਾ, ਉਹ ਪਾਠੀ ਸਾਹਿਬ ਕਿੱਥੇ ਰਹਿ ਗਏ, ਐ ਜੀ ਆਹ ਵਾ, ਆਹ ਟਰੀਟ ਕਰਦੇ ਹਾਂ ਅਸੀਂ, ਉੱਚੀ ਬੋਲ ਕੇ, ਦਬਦਬਾ ਪਾ ਕੇ ਵੀ ਹਾਂ ਇਹ ਸਾਡੇ ਤੋਂ ਨੀਵੇਂ ਨੇ ਤੇ ਅਸੀਂ ਉੱਚੇ, ਹਨਾ। ਰਾਗੀ ਸਿੰਘ ਹੋ ਗਏ, ਢਾਡੀ ਸਿੰਘ ਹੋ ਗਏ, ਅਸੀਂ ਉਹਨਾਂ ਦੇ ਮੂਹਰੇ ਦਸ ਦਸ ਰੁਪਏ ਰੱਖਦੇ ਹਾਂ। ਤੇ ਜਦੋਂ ਕਿਸੇ ਵਿਆਹ ਤੇ ਆਰਕੈਸਟਰਾ ਲੱਗੀ ਹੈ, ਐ ਪੰਜ ਪੰਜ ਸੌ, ਸੌ ਸੌ ਦੇ ਐ ਨੋਟ ਵਾਰਦੇ ਆ। ਕੋਈ ਬਾਹਰੋਂ ਆਇਆ, ਇਹ ਪ੍ਰਾਹੁਣਾ ਹੈ ਜੀ, ਉਹ ਐ ਮਾਰਦਾ ਐ ਨੋਟ। ਤੇ ਦੋ ਦਿਨ ਪਹਿਲਾਂ ਅਖੰਡ ਪਾਠ ਸਾਹਿਬ ਕਰਾਇਆ ਹੁੰਦਾ ਜਾਂ ਭੋਗ ਪਾਇਆ ਹੁੰਦਾ, ਤਾਂ ਹਾਂਜੀ ਕਿੰਨੀ ਹੈ ਜੀ ਮਾਇਆ ਇਹਨਾਂ ਦੀ? ਭੇਟਾ ਜੀ ਇਕਵੰਜਾ ਸੌ। ਇਕਵੰਜਾ ਸੌ ਤੇ ਪੰਜਾਬ ਦੇ ਗਾਇਕਾਂ ਨੂੰ ਅਸੀਂ ਪੰਜ ਪੰਜ ਲੱਖ, ਦਸ ਦਸ ਲੱਖ ਦੇਈ ਜਾਂਦੇ, ਤਿੰਨ ਲੱਖ ਤੋਂ ਘੱਟ ਕੋਈ ਕਲਾਕਾਰ ਆਉਂਦਾ ਹੀ ਨਹੀਂ ਹੋਣਾ।
ਤੇ ਜਿਹੜੀਆਂ ਆਰਕੈਸਟਰਾ ਵਾਲੀਆਂ ਨੇ ਜਾਂ ਆਰਕੈਸਟਰਾ ਗਰੁੱਪ ਹੈ, ਉਹਨਾਂ ਨੂੰ ਨਚਾਈ ਜਾਂਦੇ ਆ, ਉਹਨਾਂ ਦੇ ਉੱਤੋਂ ਪੈਸੇ ਵਾਰੀ ਜਾਂਦੇ। ਉੱਥੇ ਸਾਨੂੰ ਸ਼ਰਮ ਨਹੀਂ ਆਉਂਦੀ? ਸਾਨੂੰ ਲੱਜ ਨਹੀਂ ਆਉਂਦੀ? ਥੋੜਾ ਸੋਚ ਲਿਆ ਕਰੋ ਪੰਜਾਬੀਓ, ਜੇ ਵਿਆਹ ਤੇ ਦਸ ਲੱਖ ਲਾਉਣਾ ਹੈ ਤਾਂ ਗਿਆਨੀ ਸਿੰਘ ਨੇ, ਪਾਠੀ ਸਿੰਘ ਨੇ, ਰਾਗੀ ਸਿੰਘ ਨੇ, ਢਾਡੀ ਸਿੰਘ ਨੇ, ਇਹਨਾਂ ਨੂੰ ਵੀਹ ਹਜ਼ਾਰ ਵੱਧ ਦਿੱਤੇ ਨਾਲ ਕੋਈ ਫਰਕ ਨਹੀਂ ਪੈਣਾ। ਫਿਰ ਮੇਰੇ ਅੱਗੇ ਪ੍ਰਧਾਨ ਬਣੇ ਹੋਏ ਨੇ, ਸੈਕਟਰੀ ਹੋਰ, ਜਨਰਲ ਸੈਕਟਰੀ ਫਲਾਨੇ, ਅਲੱਗ-ਅਲੱਗ ਅਹੁਦੇ ਨੇ ਸਾਡੇ ਗੁਰੂ ਘਰਾਂ ਦੇ ਵਿੱਚ। ਫਿਰ ਅਸੀਂ ਦੇਖਦੇ ਹਾਂ ਵੀ ਪਾਠੀ ਸਿੰਘ ਨੂੰ ਫਲਾਨਾ ਸਿਆਂ ਦੋ ਸੌ ਰੁਪਈਆ ਦੇ ਗਿਆ, ਕਦੀ ਇਹਨੂੰ ਪੰਜ ਸੌ ਦੇ ਗਿਆ, ਲੈ ਵੀ ਤੈਨੂੰ ਤਾਂ ਪੰਜ ਸੌ ਫਲਾਣੇ ਨੇ ਦੇਤਾ। ਤੁਸੀਂ ਕੌਣ ਹੋ ਪਾਠੀ ਸਿੰਘ ਤੇ ਗਿਆਨੀ ਸਿੰਘ ਤੇ ਢਾਡੀ ਸਿੰਘ ਤੇ ਰਾਗੀ ਸਿੰਘ ਤੇ ਉਂਗਲ ਕਰਨ ਵਾਲੇ? ਪੰਜਾਬ ਦੇ ਬਹੁਤੇ ਗੁਰੂ ਘਰਾਂ 'ਚ ਇਹ ਚੱਲ ਰਿਹਾ। ਮੈਂ ਸ਼੍ਰੋਮਣੀ ਕਮੇਟੀ ਸਾਡੀ ਸਤਿਕਾਰਯੋਗ ਹੈ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਪ੍ਰਧਾਨ ਸਾਹਿਬ ਇਸ ਪਾਸੇ ਗੌਰ ਕਰੋ, ਪੰਜਾਬ ਦੇ ਗੁਰੂ ਘਰਾਂ ਨੂੰ ਆਦੇਸ਼ ਕਰੋ ਵੀ ਭਾਈ ਇਹਨਾਂ ਦੀ ਤਨਖਾਹ ਅਠਾਰਾਂ ਤੋਂ ਵੀਹ ਹਜ਼ਾਰ, ਘੱਟੋ ਘੱਟ ਵੀਹ ਹਜ਼ਾਰ ਹੋਵੇ। ਇਹਨਾਂ ਨੇ ਵੀ ਸਾਢੇ ਤਿੰਨ ਉੱਠ ਕੇ ਚਾਰ ਵਜੇ ਤੱਕ ਗੁਰੂ ਸਾਹਿਬ ਦੀ ਤਾਬਿਆ 'ਚ ਬਹਿ ਜਾਣਾ। ਕਿੱਡੀ ਔਖੀ ਡਿਊਟੀ ਹੈ। ਤੇ ਫੇਰ ਜਿਹੜੀ ਖਾਸ ਗੱਲ, ਗਜਾ ਕਰਕੇ ਸਾਰੇ ਪਿੰਡ ਦੀ ਗਜਾ ਕਰਦੇ ਨੇ, ਫੇਰ ਵਿਚਾਰਿਆਂ ਨੂੰ ਰੋਟੀ ਨਸੀਬ ਹੁੰਦੀ ਹੈ। ਉਹ ਸਾਡੇ ਉਹ ਫਿੱਟੇ ਲਾਹਨਤ ਉਹ ਸਾਡੇ ਤੇ। ਅਸੀਂ ਗੁਰੂ ਘਰ ਦੇ ਵਜ਼ੀਰਾਂ ਤੋਂ ਕੀ ਕੰਮ ਕਰਵਾ ਰਹੇ ਹਾਂ? ਫਿਰ ਗੁਰੂ ਘਰ ਦੇ ਵਿੱਚ ਅਹਿਸਾਨ ਦੇਖੋ ਅਸੀਂ ਕਿ ਬਣਾ ਕਮਰਾ ਦਿੱਤਾ ਤਾਂ ਹੋਇਆ ਇਹਨੂੰ, ਹੋਰ ਦੱਸ ਕੀ ਦੇ ਦਈਏ, ਅੱਠ ਹਜ਼ਾਰ ਘੱਟ, ਇਹ ਅਹਿਸਾਨ ਕੋਈ? ਕਿੱਡੀ ਸ਼ੇਮਲੈਸ ਅਸੀਂ ਪੀਪਲ ਆ ਯਾਰ, ਕਿੱਡੇ ਅਸੀਂ ਗਿਰ ਗਏ ਬੰਦੇ ਯਾਰ। ਜਿਹੜੇ ਵੀ ਗੁਰੂ ਘਰ ਦੇ ਵਿੱਚ ਕੁਝ ਵੀ ਜੌਬ ਕਰਦੇ ਨੇ, ਨੌਕਰੀ ਕਰਦੇ ਨੇ, ਇਹਨਾਂ ਦਾ ਸਤਿਕਾਰ ਬਰਕਰਾਰ ਰੱਖੀਏ ਅਤੇ ਸ਼੍ਰੋਮਣੀ ਕਮੇਟੀ ਐਲਾਨ ਕਰੇ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਵੀਹ ਹਜ਼ਾਰ ਤੋਂ ਘੱਟ, ਕਿਉਂਕਿ ਵੀਹ ਹਜ਼ਾਰ ਤੋਂ ਘੱਟ ਨਹੀਂ ਸਰ ਸਕਦਾ ਪਰਿਵਾਰ ਦਾ, ਵੀਹ ਹਜ਼ਾਰ ਤੋਂ ਘੱਟ ਕੋਈ ਵੀ ਪਾਠੀ ਸਿੰਘ ਦੀ ਤਨਖਾਹ ਨਹੀਂ ਹੋਵੇ। ਤੁਹਾਡਾ ਧੰਨਵਾਦ। ਸਤਿ।